ਕੱਢਦਾ ਐ ਕੱਢਦਾ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਆਪਣੇ ਪਿੰਡ ਦੇ ਵਾਟਰ ਬਾਕਸ ਤੇ। ਆਪਾਂ ਅੱਜ ਸਾਰੇ ਮੁੰਡਿਆਂ ਨੇ ਫੈਸਲਾ ਕੀਤਾ ਸੀਗਾ ਕਿ ਆਪਾਂ ਆਪਣੇ ਵਾਟਰ ਬਾਕਸ ਦੀ ਸਫਾਈ ਕਰਾਂਗੇ, ਤੇ ਆਪਣੇ ਸਾਰੇ ਮੁੰਡੇ ਆ ਵੀ ਗਏ ਆ ਤੇ ਸਫਾਈ ਕਰ ਵੀ ਰਹੇ ਹੈਗੇ। ਤੇ ਮੇਰੀ ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਸਾਰੇ ਕਿਤੇ ਸਫਾਈ ਕਰਨੀ ਆ, ਤੇ ਉਹ ਤੇ ਸਾਡੇ ਨਾਲ ਇੱਕ ਪੰਚਾਇਤ ਮੈਂਬਰ ਜੁੜਿਆ ਹੋਇਆ ਹੈਗਾ ਚਰਨਾ, ਤੇ ਬਾਕੀ ਆਪਣੇ ਨਾਲ ਦੇ ਮੁੰਡੇ ਆ ਸਾਰੇ।
ਸਿੱਟ ਕੇ ਮੂਹਰੇ ਹੋ ਕੇ ਮੈਨੂੰ ਦੱਸਣਾ।
ਚਰਨਾ ਮੈਂਬਰ ਚਾਚਾ ਸਹੀ ਆ?
ਹਾਂ ਹਾਂ, ਜਮਾ ਓਕੇ ਆ ਕੰਮ।
ਆਪਣੇ ਨਵੇਂ ਮੁੰਡਿਆਂ।
ਸਾਡਾ ਕੋਟਵਾੜ ਦਾਤੀ ਤੇ ਕਸਗਾ ਵਾਟਰ ਬਾਕਸ ਦੀ ਸਫਾਈ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ।
ਸਫਾਈ ਕਰਨਾ ਪਰ ਇੱਧਰ ਬੁਲਾਉਂਦਾ ਕਰਨਾ।
ਕਰੀ ਜਾਂਦੇ ਜੀ ਸਫਾਈ, ਬਹੁਤ ਸੋਹਣਾ ਫੁੱਲ।
ਆ ਵੀ ਆਪਣਾ ਕੁਲਵੀਰ ਸਿੰਘ,
ਜਗਸੀਰ ਸਿੰਘ।
ਆ ਬਈ ਹੈਪੀ ਆਪਣੇ ਲਈ ਚਾਹ ਦੀ ਸੇਵਾ ਲਿਆਇਆ ਮੁੰਡਾ। ਇੱਧਰ ਜਗਸੀਰ ਸਿੰਘ ਆ ਰਹੇ ਆ, ਆ ਗਏ ਜਗਸੀਰ ਸਿੰਘ।
ਵੱਢ ਕੇ ਕਰ ਆਪ ਮੈਨੂੰ ਕਿਹੜਾ ਚਲਾਉਣਾ ਆਉਂਦਾ?
ਨਹੀਂ। ਤੇ ਉਹ ਡਲੇ ਡਲੇ
ਇਹਨਾਂ ਨੂੰ ਹੈਗਾਗਾ, ਇਹਨਾਂ ਨੂੰ।
ਸਮਾਂ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਹੈਪੀ ਔਲਖ ਇਹ ਮੁੰਡਿਆਂ ਲਈ ਚਾਹ ਦੀ ਸੇਵਾ ਲਿਆਇਆ ਸੀਗਾ, ਚਾਹ ਦੀ ਸੇਵਾ ਲਿਆਇਆ ਸੀ ਤੇ ਸਾਰੇ ਮੁੰਡੇ ਚਾਹ ਪੀ ਜਾਂਦੇ ਆ ਹੁਣ। ਚਾਹ ਪੀ ਕੇ ਫਿਰ ਦੁਬਾਰੇ ਕੰਮ ਤੇ ਲੱਗ ਦਿਆਂਗੇ।
ਉਹ ਭਰਾਵਾ ਲਵਾਈ ਸੀ ਉਹ ਤਾਂ।
ਚੱਕ ਓਏ ਮੁੰਡਿਆ, ਮੈਂ ਚਕਾ ਦਿੰਦਾ, ਮੈਂ ਚਕਾ ਦਿੰਦਾ।
ਤੁਸੀਂ ਚੱਕੋ ਨਾ, ਲੱਗੇ ਤਾਂ ਹੋਏ ਤੇ ਦੋ।
ਵਿਚਾਰਾ ਚਕਾਈ ਜਾਂਦਾ, ਨੰਬਰਦਾਰ ਆ ਪਿੰਡ ਦਾ ਹੁਣ।
ਉਹ ਚੱਲ ਕੋਈ ਨਹੀਂ ਯਾਰ।
ਨੰਬਰਦਾਰ ਕੋਲ ਇੱਥੇ ਹਨਾ ਵੀ ਬਈ ਇਹ ਕੰਮ ਵਿੱਚ ਸਭ ਨੂੰ ਹਿੱਸਾ ਪਾਉਣਾ ਚਾਹੀਦਾ, ਸਭ ਨੂੰ ਆਪਦੇ ਆਪਦੇ ਪਿੰਡ ਦੀ ਸਫਾਈ ਰੱਖਣੀ ਚਾਹੀਦੀ ਹੈਗੀ, ਠੀਕ ਆ?
ਹੂੰ ਬਸ ਕਰ ਕਰ, ਬਾਬੇ ਦਾ ਨਹੀਂ ਪਤਾ ਲੱਗਦਾ ਜਦੋਂ ਐ ਹੱਥੇ ਚੱਕ ਦਿੰਦਾ। ਹੱਥੀ ਨਹੀਂ ਭੁੱਲਦੇ ਕਿ ਹੈ ਭੁੱਲ ਗਿਆ ਕਿ ਮੈਂ ਗਲਤ ਭੁੱਲ ਦੇ।
ਹਟ ਜਾ, ਹੱਥਾ ਜਾ ਜੀ।
ਆ ਪੰਜ ਬਿਸਕੁਟ ਜੀ ਅੜਕੇ ਪਏ ਆ, ਪਾਰ ਲਈ ਵਾਲੇ ਬੈਠ ਕੇ ਲਿਆਂਦੇ।
ਕੁੱਤੇ ਨੂੰ ਪਰੇ ਸਾਡੇ ਨਹੀਂ ਗਏ। ਉਰੇ ਇੱਧਰ ਚਲਾ ਕੰਮ ਯਾਰ ਤੂੰ।
ਕਿਹਨੇ ਹਿੰਮਤ ਮਾਰੀ ਆ ਬਈ? ਕਿਹਨੇ ਹਿੰਮਤ ਮਾਰੀ ਆ? ਠੀਕ ਆ, ਹਿੰਮਤ ਹੀ ਆ।
ਟਾਈਮ ਕੱਢ ਲੈ ਬੰਦਾ ਉਹਨਾਂ ਬਹੁਤ।
ਤੇ ਆਪਣੇ ਮੁੰਡੇ ਲੱਗੇ ਪਏ ਆ ਕੰਮ ਤੇ, ਤੇ ਉਧਰੋਂ ਬੱਦਲ ਵੀ ਫੁੱਲ ਚੜ ਕੇ ਆ ਗਿਆ।
ਬੱਦਲ ਮੁੰਡਿਆਂ ਦੇ ਹੌਸਲੇ ਬੁਲੰਦ ਨੇ, ਰੋਕ ਨਹੀਂ ਸਕਦਾ ਕੰਮ ਤੋਂ।
ਸਾਲ ਬੰਦ ਜੀ, ਤਿੰਨ ਸਾਲ ਫੇਰ ਡਿੱਗ ਪੈਂਦੀ ਸੀ ਪਾਲ।
ਮੁੰਡਿਆਂ ਦਾ ਕੰਮ ਜ਼ੋਰਾਂ ਤੇ ਆ ਬਈ, ਤੇ ਆਪਣੇ ਨਾਲ ਨਵੇਂ ਮੁੰਡੇ ਜੁੜੇ ਸੀਗੇ, ਉਹ ਮਾੜਾ ਜਿਹਾ ਕੰਮ ਜਾ ਕੇ ਆਉਂਦੇ ਆ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਅਸੀਂ ਆਪਣੇ ਪਿੰਡ ਦੇ ਬਾਰਡਰ ਵਾਸ 'ਚ ਸਫਾਈ ਸਫਾਈ ਅਭਿਆਨ ਚਲਾਇਆ। ਤੇ ਅਸੀਂ ਪਹਿਲਾਂ ਆਪਣੀ ਪੰਚਾਇਤ ਕੋਲੇ, ਮੰਨ ਲਓ ਸਰਪੰਚ ਸਾਹਿਬ ਕੋਲੇ ਗਏ ਸੀ ਵੀ ਬਾਈ ਅਸੀਂ ਸਫਾਈ ਕਰਵਾਉਣੀ ਆ। ਤੇ ਆਪਣਾ ਬਾਈ ਚਰਨਜੀਤ ਪੰਚਾਇਤ ਮੈਂਬਰ, ਇਹਨਾਂ ਕੋਲੇ ਗਏ ਅਸੀਂ। ਤੇ ਬਾਈ ਜੀ ਨੇ ਕਿਹਾ ਵੀ ਆਪਾਂ ਇਕੱਠੇ ਹੋ ਕੇ ਐਤਵਾਰ ਨੂੰ ਸਫਾਈ ਦਾ ਪ੍ਰੋਗਰਾਮ ਰੱਖਦੇ ਆਂ। ਤੇ ਬਾਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੜਕੇ ਅਸੀਂ ਸੈਰ ਸਪਾਟਾ ਕਰਨ ਵਾਸਤੇ ਸਿਆਣੇ ਬਾਣੇ ਬੰਦਿਆਂ ਨੇ ਇੱਥੇ ਆਉਣਾ ਹੁੰਦਾ। ਤੇ ਅਸੀਂ ਬਾਈ ਜੀ ਨੂੰ ਕਿਹਾ, ਬਾਈ ਜੀ ਕਹਿੰਦੇ ਅਸੀਂ ਐਤਵਾਰ ਨੂੰ ਆਪਾਂ ਸਾਰੇ ਮੁੰਡੇ ਇਕੱਠੇ ਹੋ ਤੇ ਆਪਾਂ ਸਫਾਈ ਕਰਾਂਗੇ। ਆਹ ਮੁੰਡੇ ਦਿਖਾਓ ਜੀ, ਆਹ ਸਾਰੇ ਮੁੰਡੇ ਆਏ ਤੇ ਆਪਣੇ ਫੌਜੀ ਸਾਹਿਬ ਆਏ। ਫੌਜੀ ਸਾਹਿਬ ਜਿਹਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਆਹ ਦੇਖੋ ਜੀ, ਸਾਡੇ ਬੰਦੇ ਕੰਮ ਕਰ ਰਹੇ ਮੁੰਡੇ।
ਆਹ ਚਾਚਾ ਜੀ ਆਏ, ਇਹਨਾਂ ਨੇ ਸਾਨੂੰ, ਸੀਨੀਅਰ ਬੰਦੇ, ਇਹਨਾਂ ਨੇ ਸਾਨੂੰ ਬਹੁਤ ਹੀ ਜ਼ਿਆਦਾ ਸਪੋਰਟ ਕਰੀ ਤੇ ਸਾਡਾ ਹੌਸਲਾ ਨੀ ਡਿੱਗਣ। ਤਾਂ ਉਧਰ ਬਾਈ ਅਮਨਦੀਪ ਬੈਠਾ, ਬਾਈ ਪਾਣੀ ਦੀ ਸੇਵਾ ਨਿਭਾ ਰਿਹਾ ਤੇ ਨਿੰਬੂ ਪਾਣੀ ਬਣਾ ਰਿਹਾ ਮੁੰਡਿਆਂ ਵਾਸਤੇ। ਤੇ ਹੈਪੀ ਆਇਆ ਸੀ ਬਾਈ ਉਧਰ, ਜ਼ਿਮੀਂਦਾਰਾਂ ਦਾ ਮੁੰਡਾ ਹੈਪੀ ਔਲਖ, ਉਹ ਚਾਹ ਪਾਣੀ ਲੈ ਕੇ ਆਇਆ ਵਧੀਆ। ਤੇ ਉਹ ਬਾਈ ਕੁਲਦੀਪ ਤੇ ਜੱਸੂ, ਬੋਵੀ, ਜਸਪ੍ਰੀਤ, ਮਨਜੀਤ, ਉਹ ਨਵੀਂ ਉਮਰ ਦੇ ਮੁੰਡੇ ਸਾਰੇ ਬਈ ਇਕੱਠੇ ਹੋਏ। ਆਪਾਂ ਇਹੀ ਕਹਿਣੇ, ਆਪਾਂ ਕਿਸੇ ਤੇ ਨਿਰਭਰ ਨਾ ਰਹੋ ਵੀ ਇੱਥੇ ਸਫਾਈ ਚਾਹੀਦੀ, ਇੱਥੇ ਸਫਾਈ ਚਾਹੀਦੀ ਆ। ਜੇ ਆਪਣਾ ਆਪਦਾ ਪਿੰਡ ਆਪਾਂ ਸੋਹਣਾ ਬਣਾਉਣਾ, ਸਾਨੂੰ ਆਪਣੇ ਆਪ ਨੂੰ ਹੀ ਰਲ ਮਿਲ ਕੇ ਸਫਾਈ ਕਰਨੀ ਪਊ। ਜਿੰਨਾ ਹੋ ਸਕਦਾ ਓਨਾ ਕਰ ਲਓ, ਜ਼ਰੂਰੀ ਹੀ ਨਹੀਂ ਆਪਾਂ ਸਾਰਾ ਕਰਨਾ ਹਰ ਰੋਜ਼।
ਕਿ ਅਸੀਂ ਹੋਰ ਵੀ ਮੁੰਡਿਆਂ ਨੂੰ ਅਪੀਲ ਕਰਦੇ ਆਂਗੇ ਕਿ ਸਾਰੇ ਮੁੰਡੇ ਹਰ ਸੈ- ਐਤਵਾਰ ਨੂੰ ਵੀ ਸਾਰੇ ਟਾਈਮ ਤੋਂ ਟਾਈਮ ਕੱਢ ਕੇ ਵੀ ਸਾਰੇ ਆਉਣ, ਆਪਾਂ ਸਾਰੇ ਵਾਟਰ ਬੱਸ ਦੀ, ਸਕੂਲ ਦੀ, ਜਿਵੇਂ ਕਿ ਆਪਣੇ ਪਿੰਡ ਦੀ ਸਾਰੀ ਸਫਾਈ ਕਰਨੀ ਹੈ।
ਯੋਗਦਾਨ ਪਾਇਆ ਕਰੋ ਜੀ।
ਤੇ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੀਰ ਐਤਵਾਰ ਨੂੰ ਆਪਦਾ ਥੋੜ੍ਹਾ ਤੋਂ ਥੋੜ੍ਹਾ ਟਾਈਮ ਕੱਢ ਕੇ ਜ਼ਰੂਰ ਆਉਣ ਬਈ। ਧੰਨਵਾਦ।
ਵੱਧ ਚੜ੍ਹ ਕੇ ਹਿੱਸਾ ਲਓ ਵੀ ਸਫਾਈ 'ਚ।
ਆਪਣੇ ਬਾਈ ਜੀ ਆਪਣੇ ਵਾਸਤੇ ਪਾਣੀ ਬਣਾ ਕੇ ਲਿਆਇਆ ਅਮਨਦੀਪ ਨਿੰਬੂ ਵਾਲਾ।
ਚਾਲੀ ਹਜ਼ਾਰ ਹੋ ਗਿਆ ਟੋਟਲ, ਤੇ ਇੱਕ ਪ੍ਰੇਮੀ ਕਰੀ ਜਾਂਦੇ ਆ ਇਕੱਠੇ ਸਾਰੇ, ਉਹ ਵੀ ਬਹੁਤ
ਉਹ ਵੀ ਆਪਾਂ ਸੋਨੀ ਆਪਣੇ ਲਈ ਪਾਣੀ ਬਣਾਈ ਜਾਂਦਾ ਬਾਈ।
ਠੀਕ ਹੈ। ਉਦੋਂ ਬਾਅਦ ਰਾਇ ਬਣਾਵਾਂਗੇ ਕਿੰਨੇ ਮਹੀਨੇ ਰਾਸ਼ਨ ਸਿੱਟਣਾ, ਕੀ ਕਰਨਾ ਕੀ ਕਰਨਾ।
ਐਡਮਿਟ ਤਾਂ ਮੇਰੀ ਗੱਲ ਸੁਣਾ ਵੀ ਜਿੱਤੇ ਚੂਲਾ।
ਪੱਤੇ ਨੂੰ ਕੀ ਕੀ ਪਾਇਆ, ਚਾਹ ਪੱਤੀ।
ਮੁੰਡੇ ਨਿੰਬੂ ਵਾਲਾ ਪਾਣੀ ਪੀ ਕੇ ਮੁੰ- ਬਣਾਇਆ ਸੀ ਅਮਨਦੀਪ ਬਾਈ ਨੇ ਤੇ ਫੇਰ ਲੱਗ ਗਏ ਕੰਮ ਤੇ। ਅੱਧੇ ਮੁੰਡੇ ਹਜੇ ਇੱਧਰ ਪੀ ਜਾਂਦੇ ਹੈਗੇ ਆਪਣੇ। ਹਾਂ, ਨਵੇਂ ਯੂਥ ਮੁੰਡੇ ਲੱਗੇ ਪਏ ਹੈਗੇ ਤੇ ਬਹੁਤ ਹੀ ਸੋਹਣਾ ਇੱਥੇ ਵਧੀਆ ਕੰਮ ਕਰੀ ਜਾਂਦੇ ਹੈਗੇ, ਆਪਦੇ ਪਿੰਡ ਲਈ ਉਪਰਾਲਾ ਕਰੀ ਜਾਂਦੇ ਹੈਗੇ। ਹਰੇਕ ਪਿੰਡੋਂ ਪਿੰਡ ਬਈ ਇਹ ਕੰਮ ਇੱਕ ਦਿਨ ਇਹੋ ਜਿਹਾ ਕੱਢਣਾ ਚਾਹੀਦਾ ਕਿ ਪਿੰਡ ਦੀ ਸਾਫ਼ ਸਫਾਈ ਹੋਵੇ, ਇਹਦੇ ਨਾਲ ਆਪਣਾ ਆਲਾ ਦੁਆਲਾ ਵਧੀਆ ਰਹਿੰਦਾ ਗਾ।
ਕਹਿੰਦਾ ਮੁੰਡਾ ਸਪੈਸ਼ਲ ਦਿੱਲੀ ਨੂੰ ਦੇਖੋ ਗਾਂ ਪਿੰਡ ਦੀ ਭਾਵਨਾ ਨੂੰ ਦੇਖ ਕੇ।
ਦਿੱਲੀ ਦੀ ਟ੍ਰੇਨ ਫੜੀ ਰਾਤੇ ਰਾਤ ਰਾਤੇ ਰਾਤ ਦਿੱਲੀ ਟ੍ਰੇਨ ਫੜੇ, ਤੜਕੇ ਨੂੰ ਇੱਥੇ ਪਹੁੰਚ ਗਿਆ।
ਰਾਤ ਰਾਤ ਕਹਿੰਦੇ ਹਾਂ, ਵੀ ਵੀ ਸੁਬਾਹ ਨੂੰ ਸਫਾਈ ਅਭਿਆਨ ਚੱਲਣਾ।
ਇਹ ਆ ਜਜ਼ਬਾ ਕਹਿੰਦੇ।
ਕਹਦੇ ਇੱਥੇ ਆ ਮੁੰਡੇ ਨੂੰ ਕਹਦੇ ਨਰੇਗਾ ਦਾ ਉਹ ਬਣਾਉਣਾ ਗਾ ਮੇਟ।
ਤੂੰ ਕਹਦੀ ਬਈ ਮੈਨੂੰ ਫੋਨ ਆਇਆ ਸੀਗਾ ਕਿ ਪਿੰਡ ਵਿੱਚ ਸਫਾਈ ਕਰਨੀ ਆ, ਮੈਂ ਗੁੜਗਾਉਂ ਤੋਂ ਟ੍ਰੇਨ ਫੜ ਕੇ ਆਇਆ ਤੇ ਆਹ ਮੁੰਡਾ ਚੰਡੀਗੜ੍ਹ ਤੋਂ ਆਇਆ।
ਓਏ ਆ ਜਾ ਰਾਜ, ਓਏ ਆਇਆ ਬਾਹਰ ਨਾ ਪਤਾ ਚੱਲ ਆਪਣੇ ਪਿੰਡ ਦਾ ਤਾਂ ਪਤਾ ਹੀ ਨਹੀਂ।
ਬਣ ਗਈ। ਹੂੰ।
ਹਾਂ ਬਈ, ਇਹ ਤਾਂ ਰਹਿੰਦਾ।
ਇੱਥੇ ਲਿਖਦੀ ਕਦੇ ਕਾਲੀ ਚੱਲ ਚੱਲ ਬਾਲੇ।
ਆ ਵੀ ਨੂਰ, ਇੱਧਰ ਲੱਗ ਜਾ।
ਆ ਕੀ ਗਲਤੀ ਆ ਲੱਗਦਾ।
ਮੁੰਡਿਆਂ ਦੀ ਹਿੰਮਤ ਨੂੰ ਸਲਾਮ ਆ, ਜਿਹੜੇ ਟਾਈਮ ਕੱਢ ਕੇ ਅੱਜ ਪਿੰਡ ਦੀ ਸਫਾਈ ਕਰਨ ਆਏ। ਨੌਜਵਾਨਾਂ ਦਾ ਖਾਣ ਪੀਣ ਦਾ ਸਮਾਨ ਆ ਗਿਆ, ਬ੍ਰੈਡ ਜਿਹੜਾ ਗੋਰਾ ਬਣਾ ਕੇ ਲਿਆਇਆ ਤੇ ਇਹਦੇ ਵਿੱਚ ਸੇਵਾ ਕੀਤੀ ਹੈਗੀ ਹੈ ਡਾਕਟਰ ਜਗਸੀਰ ਸਿੰਘ ਮਰਾੜ, ਪਿੰਡ ਫੂਸ ਮੰਡੀ ਦੇ ਸਰਪੰਚ ਨੇ। ਬ੍ਰੈਡਾਂ ਦੀ ਸੇਵਾ, ਬੱਠਲ ਭਰਿਆ ਪਿਆ ਹੈਗਾ ਬ੍ਰੈਡਾਂ ਦਾ ਤੇ ਮੁੰਡੇ ਆਉਣ ਲੱਗ ਗਏ। ਉਹ ਦੇਖੋ ਸਾਹਮਣੇ ਤੁਹਾਡੇ ਤੇ
ਬ੍ਰੈਡ ਦੇਖ ਲਓ, ਇੱਕ ਜਣਾ ਬਤਾ ਦਿਓ ਸਾਰੇ।
ਤੇ ਕਿਹੜਾ ਵਰਤਾਊਗਾ।
ਅੱਗੇ।
ਆ
ਬਸ ਆਈ ਲਿਆ ਦੇ। ਉਰੇ ਆਈ ਲਿਆ ਦੇ ਬਸ।
ਮੈਚ ਬੰਦ ਕਰਾਤਾ ਜਿੱਦਣ ਦੀ ਜੜੇ ਜਿਹੜੇ ਸੱਟ ਵੱਜੀ ਆ।
ਡਾਟਾ ਵੀ ਦੇ ਦੇ। ਬੰਟੀ ਆ ਜਾਣਾ ਯਾਰ ਕਾਣਿਆ।
ਕੋਈ ਨਹੀਂ, ਜੇ ਹੋਇਆ ਤਾਂ ਬਿੱਲੇ ਕਰੂੰਗਾ ਮੈਂ ਦਸ ਹਜ਼ਾਰ ਰੁਪਏ ਉਹਨਾਂ ਵਾਸਤੇ ਰੱਖਿਆ ਯਾਰ, ਪੰਪ ਵਾਲਿਆਂ ਵਾਸਤੇ।
ਉਹ ਜੰਨੀ ਇੱਧਰ ਤੇਰੇ।
ਉਹ ਭੈਣ ਚੋਦ ਨੇ।
ਬ੍ਰੈਡ ਖਾਈ ਜਾਂਦੇ ਹੈਗੇ, ਹਨੀ ਸਿੰਘ ਕਰਕੇ ਹੁਣ ਆਏ ਹੈਗੇ। ਤੇ ਆਪਾਂ ਦੁਬਾਰੇ ਫਿਰ ਆਹ ਘਾਹ ਆ ਜਿਹੜਾ ਇੰਨਾ ਪੱਟਦਾ, ਇਧਰੋਂ ਘਾਹ ਦੇਖੋ, ਪਹਿਲਾਂ ਬਹੁਤ ਸੀਗਾ, ਹੁਣ ਪੱਟਦਾ। ਮੁੰਡਿਆਂ ਦੇ ਹੌਸਲੇ ਬੁਲੰਦ ਆ। ਸਮਾਂ ਸਾਢੇ ਚਾਰ ਹੋ ਚੁੱਕਿਆ ਤੇ ਹਜੇ ਵੀ ਲੱਗੇ ਪਏ ਆ। ਅੱਠ ਵਜੇ ਆਏ ਸੀਗੇ ਸੁਬਾਹ। ਆਹ ਮੁੰਡੇ ਨਵੇਂ ਆ ਗਏ, ਨੀਨਾ ਆ ਗਿਆ ਤੇ ਉਹ ਆਪਣਾ ਬੱਚਾ ਵੀ ਦੇਖੋ ਛੋਟਾ ਜਿਹਾ ਕੰਮ ਕਰਾ ਰਿਹਾ ਹੈਗਾ। ਆ ਬੂਟਾ ਆਇਆਗਾ ਚਾਰ ਵਜੇ ਆਪਣੇ ਕੋਲ। ਮਨਜੀਤ ਸਵੇਰ ਦਾ ਡਟਿਆ ਪਿਆ ਹੈਗਾ ਮੈਦਾਨ ਵਿੱਚ। ਪੰਜ ਵਜੇ ਤੇ ਉਹਨਾਂ ਨਾਲ ਕੰਮ ਕਰਾਇਆ ਬਈ, ਹੁਣ ਉਹ ਕੰਮ ਕਰਨੋਂ ਹਟ ਗਏ। ਆਪਾਂ ਗਲੀ 'ਚ ਫਿਰਦੇ ਸੀਗੇ ਤੇ ਆਪ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ।